ਅੱਜ ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਕੈਲਾਸ਼ਪੁਰ ਬਸਤੀ ਦੇ ਵਿੱਚ ਸ਼ੁਰੂ ਹੋਏ ਧਰਮ ਸੰਮੇਲਨ। ਇਹ ਸੰਮੇਲਨ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵੱਲੋਂ ਸ਼ਤਾਬਦੀ ਵਰਸ਼ ਸਮਾਰੋਹ ਤੇ ਕੀਤਾ ਜਾ ਰਿਹਾ ਹੈ। ਸੁਜਾਨਪੁਰ ਦੇ ਵਿੱਚ ਕੁੱਲ ਪੰਜ ਬਸਤੀਆਂ ਦੇ ਵਿੱਚ ਇਹ ਧਰਮ ਸੰਮੇਲਨ ਹੋਣੇ ਤੈਅ ਹੋਏ ਹਨ ਅਤੇ ਉਸੇ ਦੇ ਸੰਬੰਧ ਦੇ ਵਿੱਚ ਅੱਜ ਕੈਲਾਸ਼ਪੁਰ ਬਸਤੀ ਦੇ ਵਿੱਚ ਧਰਮ ਸੰਮੇਲਨ ਦਾ ਸ਼ੁਭ ਆਰੰਭ ਹੋਇਆ ਹੈ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਧਰਮ ਸੰਮੇਲਨ ਦੇ ਮੈਂਬਰਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਸੰਮੇਲਨਾਂ ਦਾ ਮੁੱਖ ਉਦੇਸ਼ ਹਰ ਇੱਕ ਨੂੰ ਧਰਮ ਦੇ ਨਾਲ ਜੋੜਨਾ ਹੈ, ਕਿਉਂਕਿ ਧਰਮ ਕਿਸੇ ਨੂੰ ਵੀ ਤੋੜਦਾ ਨਹੀਂ ਹੈ, ਬਲਕਿ ਇੱਕ ਦੂਸਰੇ ਦੇ ਨਾਲ ਜੋੜਦਾ ਹੈ। ਇਸੇ ਦੇ ਸੰਬੰਧ ਵਿੱਚ ਇਹ ਧਰਮ ਸੰਮੇਲਨ ਸੁਜਾਨਪੁਰ ਦੇ ਵਿੱਚ ਕੀਤੇ ਜਾਣੇ ਤੈਅ ਕੀਤੇ ਗਏ ਹਨ, ਜਿਸ ਦੇ ਚਲਦਿਆਂ ਸੁਜਾਨਪੁਰ ਵਿੱਚ ਕੁੱਲ ਪੰਜ ਸੰਮੇਲਨ ਕੀਤੇ ਜਾਣਗੇ ਕਿ ਕੈਲਾਸ਼ਪੁਰ ਬਸਤੀ ਉਹਨਾਂ ਦੇ ਵਿੱਚੋਂ ਇੱਕ ਹੈ, ਜਿੱਥੇ ਅੱਜ ਇਹ ਧਰਮ ਸੰਮੇਲਨ ਆਰੰਭ ਕੀਤਾ ਗਿਆ ਹੈ। ਇਸ ਸੰਮੇਲਨ ਨੂੰ ਅਲੱਗ-ਅਲੱਗ ਧਰਮ ਦੇ ਲੋਕ ਮਿਲ ਜੁਲ ਕੇ ਕਰ ਰਹੇ ਹਨ। ਕਿਸੇ ਦੇ ਮਨ ਵਿੱਚ ਕਿਸੇ ਦੇ ਲਈ ਕੋਈ ਵੀ ਭੇਦਭਾਵ ਨਹੀਂ ਹੈ ਅਤੇ ਇਸ ਸੰਮੇਲਨ ਵਿੱਚ ਦਿਵਿਆ ਜੋਤੀ ਜਾਗਰਨ ਸੰਸਥਾਨ ਤੋਂ ਸਵਾਮੀ ਵਿਪਾਸ਼ਾ ਨੰਦ ਜੀ ਆਪਣੇ ਪ੍ਰਵਚਨ ਕਰ ਰਹੇ ਹਨ। ਇਸ ਕਾਰਜਕ੍ਰਮ ਦਾ ਮੁੱਖ ਉਦੇਸ਼ ਸਾਰੇ ਧਰਮਾਂ ਦੇ ਲੋਕਾਂ ਨੂੰ ਇਕੱਠੇ ਲੈ ਕੇ ਆਉਣਾ ਹੈ ਅਤੇ ਸਭ ਰਲ ਮਿਲ ਕੇ ਇਸ ਧਰਮ ਸੰਮੇਲਨ ਦੇ ਵਿੱਚ ਹਿੱਸਾ ਲੈ ਰਹੇ ਹਨ ਅਤੇ ਇਹਨਾਂ ਧਰਮਾਂ ਸੰਮੇਲਨਾਂ ਨੂੰ ਕਰਨ ਦੇ ਲਈ ਸਾਹਮਣੇ ਆ ਰਹੇ ਹਨ।
ਅੱਜ ਦਾ ਕਾਰਜਕ੍ਰਮ ਕੈਲਾਸ਼ਪੁਰ ਬਸਤੀ ਦੇ ਵਿੱਚ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਵੱਲੋਂ ਸ਼ਤਾਬਦੀ ਵਰਸ਼ ਸਮਾਰੋਹ ਤੇ ਜੋ ਕਾਰਜਕ੍ਰਮ ਕੀਤੇ ਜਾ ਰਹੇ ਹੈ, ਉਹਦੇ ਵਿੱਚੋਂ ਧਰਮ ਸੰਮੇਲਨ ਦੇ ਕਾਰਜਕ੍ਰਮ ਜਿਹੜੇ ਆ, ਉਹ ਪੂਰੇ ਹਿੰਦੁਸਤਾਨ ਦੇ ਅੰਦਰ ਕੀਤੇ ਜਾ ਰਹੇ ਹੈ। ਸੁਜਾਨਪੁਰ ਦੇ ਅੰਦਰ ਪੰਜ ਬਸਤੀਆਂ ਦੇ ਵਿੱਚ ਪੰਜ ਕਾਰਜਕ੍ਰਮ ਹੋ ਰਹੇ ਹੈ, ਜਿਹਦੇ ਚੋਂ ਅੱਜ ਦੂਸਰਾ ਕਾਰਜਕ੍ਰਮ ਕੈਲਾਸ਼ਪੁਰ ਬਸਤੀ ਦੇ ਵਿੱਚ ਜਿਹੜਾ ਹੋ ਰਿਹਾ ਸੀ। ਧਰਮ ਸੰਮੇਲਨ ਕਾਰਜਕ੍ਰਮ ਜਿਹੜਾ ਹੈ, ਇਹ ਸਮਾਜ ਦੇ ਸਾਰੇ ਸਮੁਦਾਇ, ਸਾਰੀਆਂ ਬਰਾਦਰੀਆਂ, ਸਭ ਧਾਰਮਿਕ ਸੰਸਥਾਵਾਂ, ਸਮਾਜਿਕ ਸੰਸਥਾਵਾਂ ਜਿਹੜੀਆਂ, ਉਹ ਇਕੱਠੇ ਹੋ ਕੇ ਕਰ ਰਹੀਆਂ ਨੇ। ਅੱਜ ਦੀ ਇਸ ਕਾਰਜਕ੍ਰਮ ਦੇ ਵਿੱਚ ਵੀ ਕੈਲਾਸ਼ਪੁਰ ਬਸਤੀ ਦੇ ਵਿੱਚੋਂ ਸ੍ਰੀ ਗੁਰਦੁਆਰਾ ਸਾਹਿਬ, ਰਾਮਲੀਲਾ ਕਲੱਬ, ਸ਼ਿਵ ਮੰਦਿਰ, ਹਨੂਮਾਨ ਮੰਦਿਰ ਔਰ ਬਾਕੀ ਸਾਰੀਆਂ ਬਰਾਦਰੀਆਂ ਦੇ ਲੋਕ, ਨਾਭਾ ਦਾਸ ਬਰਾਦਰੀ ਔਰ ਸਾਰੀਆਂ ਬਾਕੀ ਬਰਾਦਰੀਆਂ ਵੀ, ਇਹ ਸਭ ਲੋਕ ਮਿਲ ਕੇ ਇਹ ਕਾਰਜਕ੍ਰਮ ਕਰ ਰਹੇ ਹੈ। ਅੱਜ ਬਹੁਤ ਅੱਛਾ ਕਾਰਜਕ੍ਰਮ। ਇਸ ਕਾਰਜਕ੍ਰਮ ਦੇ ਅੰਦਰ ਦਿਵਯ ਜੋਤੀ ਜਾਗ੍ਰਿਤੀ ਸੰਸਥਾਨ ਤੋਂ ਸਵਾਮੀ ਵਿਕਾਸ਼ਾਨੰਦ ਜੀ, ਸਵਾਮੀ ਵਿਕਾਸ਼ਾਨੰਦ ਜੀ ਵੀ ਜਿਹੜੇ ਹੈ, ਉਹ ਆਪਣੇ ਪ੍ਰਵਚਨ ਜਿਹੜੇ ਉਹ ਕਰ ਰਹੇ ਨੇ। ਇਸ ਕਾਰਜਕ੍ਰਮ ਦਾ ਜਿਹੜਾ ਮੁੱਖ ਮਕਸਦ ਹੈ, ਉਹ ਸਭ ਲੋਕਾਂ ਨੂੰ, ਸਾਰੇ ਜਾਤ ਬਰਾਦਰੀਆਂ, ਧਾਰਮਿਕ ਸੰਸਥਾਵਾਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਉਣਾ ਹੈ ਔਰ ਆਪਣੇ ਧਰਮ ਦੇ ਨਾਲ ਨਾਲ ਰਾਸ਼ਟਰ ਦਾ ਉਤਥਾਨ ਕਰਨ ਵਾਸਤੇ ਇਹ ਕਾਰਜਕ੍ਰਮ ਜਿਹੜੇ ਉਹ ਕੀਤੇ ਜਾ ਰਹੇ ਹੈ। ਸੋ ਸਭ ਲੋਕ ਇਹ ਜਿਹੜੇ ਪੰਚ ਪਰਿਵਰਤਨ ਦਾ ਜੋ ਵਿਸ਼ੇ ਜਿਹੜਾ, ਉਹ ਵੀ ਕਵਰ ਕੀਤਾ ਜਾਏਗਾ। ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਦਿਵਸ ਜਿਹੜਾ, ਉਹਦੀ ਗੱਲਬਾਤ ਜਿਹੜੀ ਹੈ, ਉਹ ਵੀ ਅੱਜ ਇੱਥੇ ਕੀਤੀ ਜਾਏਗੀ। ਸੋ ਮੈਂ ਸਾਰਿਆਂ ਨੂੰ ਅੱਜ ਦੇ ਇਸ ਕਾਰਜਕ੍ਰਮ ਤੇ ਬਹੁਤ ਬਹੁਤ ਵਧਾਈ ਦਿੰਦਾ। ਜੈ ਸ਼੍ਰੀ ਰਾਮ, ਜੈ ਭਾਰਤ।
ਸਮੁੱਚੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮਾਜ ਦੀ ਏਕਤਾ, ਇਤਫਾਕ ਔਰ ਸਾਂਝੀਵਾਲਤਾ ਦਾ ਪ੍ਰਤੀਕ ਸਮੁੱਚੇ ਹੀ ਸਨਾਤਨੀ ਭਾਈਚਾਰੇ ਨੇ ਰਲ ਮਿਲ ਕੇ ਇੱਕ ਧਰਮ ਸੰਮੇਲਨ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਧਰਮ ਦੀ ਚਾਦਰ, ਮਨੁੱਖਤਾ ਦੀ ਚਾਦਰ, ਸ੍ਰਿਸ਼ਟੀ ਦੀ ਚਾਦਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਸੰਗਤਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਕਿ ਕਿਵੇਂ ਹਿੰਦੁਸਤਾਨ ਦੀ ਧਰਤੀ ਤੇ ਸਮੇਂ ਦੀ ਹਕੂਮਤ ਨੇ ਜ਼ੁਲਮ ਢਾਏ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਪਣੀ ਸ਼ਹਾਦਤ ਦੇ ਕੇ, ਆਪਣੀ ਕੁਰਬਾਨੀ ਦੇ ਕੇ ਇਸ ਹਿੰਦੁਸਤਾਨ ਦੀ ਸੰਸਕ੍ਰਿਤੀ ਨੂੰ, ਧਾਰਮਿਕ ਚਿੰਨ੍ਹਾਂ ਨੂੰ ਬਚਾਉਣ ਦਾ ਆਪਣਾ ਆਪਾ ਕੁਰਬਾਨ ਕਰਕੇ ਇੱਕ ਦੁਨੀਆ ਵਿੱਚ ਵਿਲੱਖਣ ਤੇ ਬੇਮਿਸਾਲ ਜਿਹੜੀ ਉਹ ਕਾਇਮ ਕੀਤੀ ਹੈ। ਆਓ, ਅੱਜ ਅਸੀਂ ਸਾਰੇ ਹੀ ਰਲ ਮਿਲ ਕੇ ਕਿਸੇ ਵੈਰ ਵਿਰੋਧ, ਨਫ਼ਰਤ ਤੋਂ ਉੱਪਰ ਉੱਠ ਕੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਦੇ ਸਿਧਾਂਤ ਨਾਲ ਜੁੜੀਏ ਔਰ ਸਾਰੇ ਹੀ ਸਮਾਜ ਵਿੱਚ ਰਲ ਮਿਲ ਕੇ ਇੱਕ ਦੂਜੇ ਦੀ ਮਦਦ, ਇੱਕ ਦੂਜੇ ਦਾ ਸਹਿਯੋਗ ਕਰਨ ਦਾ ਯਤਨ ਕਰੀਏ ਤੇ ਇੱਕੋ ਇੱਕ ਗੱਲ ਯਾਦ ਰੱਖੀਏ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਮਸਕਾਰ। ਅੱਜ ਦੇ ਸੁਜਾਨਪੁਰ ਨਗਰ ਦੇ ਅੰਦਰ ਕੈਲਾਸ਼ਪੁਰ ਬਸਤੀ ਦੇ ਇਸ ਧਰਮ ਸੰਮੇਲਨ ਦੇ ਅੰਦਰ ਆਪ ਸਭ ਦਾ ਸਵਾਗਤ ਹੈ। ਜਿਸ ਤਰ੍ਹਾਂ ਕਿ ਮੇਰੇ ਤੋਂ ਪਹਿਲੇ ਪ੍ਰਮੁੱਖ ਵਕਤਾਵਾਂ ਨੇ ਦੱਸਿਆ ਕਿ ਇਹ ਸੰਮੇਲਨ ਸੰਘ ਦੀ 100 ਸਾਲ ਦੀ ਯਾਤਰਾ ਨੂੰ ਮੁੱਖ ਰੱਖਦੇ ਹੋਏ ਅਤੇ ਪੂਰੀ ਹਿੰਦ ਦੀ ਚਾਦਰ, ਸ੍ਰਿਸ਼ਟੀ ਦੀ ਚਾਦਰ ਕਹੇ ਜਾਣ ਵਾਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਬਲੀਦਾਨ ਦਿਵਸ ਨੂੰ ਸਮਰਪਿਤ ਇਹ ਧਰਮ ਸੰਮੇਲਨ ਆਯੋਜਿਤ ਹੋ ਗਿਆ ਹੈ। ਤੁਸੀਂ ਦੇਖ ਰਹੇ ਹੋ, ਜਿਸ ਦੇ ਅੰਦਰ ਵਿਸ਼ਾਲ ਸਮੂਹ ਮਾਤਾਵਾਂ, ਭੈਣਾਂ, ਨੌਜਵਾਨਾਂ ਦਾ ਇੱਥੇ ਆਇਆ ਹੋਇਆ ਹੈ। ਇਸ ਸੰਮੇਲਨ ਦੀਆਂ ਦੋ ਤਿੰਨ ਖਾਸੀਅਤਾਂ ਜਿਹੜੀਆਂ ਮੈਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ। ਸਭ ਤੋਂ ਪਹਿਲੇ ਤਾਂ ਇਸ ਸੰਮੇਲਨ ਦੇ ਅੰਦਰ ਸਭ ਸਨਾਤਨੀ ਸਮਾਜ, ਸਭ ਜਾਤੀ ਬਿਰਾਦਰੀਆਂ ਦਾ ਸਮਾਜ, ਆਪਣੇ ਸਿੱਖ ਸਮਾਜ ਆਪਣੀ ਜੋ ਸਾਂਝੀ ਵਿਰਾਸਤ ਹੈ, ਉਸ ਨੂੰ ਯਾਦ ਕਰਨ ਦਾ ਉਪਰਾਲਾ ਇਹ ਧਰਮ ਸੰਮੇਲਨ ਹੈ। ਇਸ ਧਰਮ ਸੰਮੇਲਨ ਦੇ ਅੰਦਰ ਜਿੱਥੇ ਸੰਘ ਦੀ 100 ਵਰ੍ਹਿਆਂ ਦੀ ਯਾਤਰਾ, ਸੰਘ ਨੇ 100 ਸਾਲ ਦੇ ਅੰਦਰ ਕਿਸ ਤਰ੍ਹਾਂ ਦੇਸ਼ ਸਮਾਜ ਵਾਸਤੇ ਜੀਣ ਵਾਲੇ ਲੋਕਾਂ ਦਾ ਨਿਰਮਾਣ ਕੀਤਾ ਹੈ ਅਤੇ ਸਮੇਂ-ਸਮੇਂ ਦੇ ਦੇਸ਼ ਦੀਆਂ ਔਖੇ ਸਮੇਂ ਦੇ ਅੰਦਰ ਕਿਸ ਤਰ੍ਹਾਂ ਸਵੈਮ ਸੇਵਕਾਂ ਨੇ ਅੱਗੇ ਹੋ ਕੇ ਆਪਣੇ ਆਪ ਨੂੰ ਨਾ ਕੇਵਲ ਪੇਸ਼ ਕੀਤਾ ਹੈ, ਬਲਕਿ ਉਸ ਸਮੱਸਿਆ ਦਾ ਨਿਦਾਨ ਕਰਨ ਵਾਸਤੇ ਇੱਕ ਅਨੋਖੀ ਮਿਸਾਲ ਕਾਇਮ ਕੀਤੀ ਹੈ। ਇਹਦੇ ਨਾਲ ਨਾਲ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਦਿਵਸ ਦੇ ਪਿੱਛੇ ਜੋ ਸੰਦੇਸ਼ ਹੈ ਕਿ ਆਪਣੇ ਧਰਮ ਵਿਸ਼ਵਾਸ ਤੇ ਪੱਕੇ ਰਹਿਣਾ ਔਰ ਸਭ ਵਿਚਾਰਾਂ ਦਾ ਸਨਮਾਨ ਕਰਨਾ, ਐਸਾ ਉਹ ਮਹਾਨ ਜੀਵਨ ਔਰ ਬਲੀਦਾਨ ਤੋਂ ਸੰਦੇਸ਼ ਜੋ ਹੈ ਉਹ ਜਨ ਜਨ ਤੱਕ ਪਹੁੰਚੇ ਐਸਾ। ਔਰ ਤੀਸਰਾ, ਸਮਾਜ ਵੀ ਕੁਝ ਸਮਾਜ ਵਾਸਤੇ ਕਰਨ ਵਾਸਤੇ ਅੱਗੇ ਆਏ, ਕਿਉਂਕਿ ਸਮਾਜ ਦੇ ਅੰਦਰ ਜਦੋਂ ਸਮਾਜ ਆਪ ਮੁਹਾਰੇ ਆਪਣੇ ਸਮਾਜ ਦੀ ਬਾਗਡੋਰ ਸੰਭਾਲਦਾ ਹੈ ਤਾਂ ਸਮਾਜ ਸੁਧਾਰ ਦੀ ਇੱਕ ਲਹਿਰ ਸ਼ੁਰੂ ਹੁੰਦੀ ਹੈ। ਤਾਂ ਪੰਜ ਪਰਿਵਰਤਨ ਜਿਹਦੀ ਗੱਲ ਆਦਰਨੀਯ ਵਿਨੇ ਜੀ ਵੀ ਕਰ ਰਹੇ ਸਨ ਕਿ ਸਾਰਾ ਸਮਾਜ ਭਾਈਚਾਰਾ ਇੱਕ ਹੋ ਜਾਏ, ਸਮਾਜਿਕ ਸਮਰਸਤਾ, ਪਰਿਆਵਰਨ, ਇਹ ਧਰਤੀ ਰਹਿਣ ਲਾਇਕ ਰਹਿ ਜਾਏ, ਇਹਦੇ ਵਾਸਤੇ ਸਮਾਜ ਨੂੰ ਪਰਿਆਵਰਨ ਦੀ ਸੰਭਾਲ ਕਰਨ ਦਾ ਇਹ ਵਿਸ਼ੇ ਇੱਥੇ ਆਉਣ ਵਾਲਾ ਹੈ। ਆਪਣੇ ਦੇਸ਼ ਦਾ ਨਾਗਰਿਕ ਕਿਸ ਤਰ੍ਹਾਂ ਦਾ ਹੋਵੇ, ਇਹ ਵਿਸ਼ਾ ਇੱਥੇ ਆਉਣ ਵਾਲਾ ਹੈ ਨਾਗਰਿਕ ਕਰਤੱਵ ਦੇ ਰੂਪ ਦੇ ਅੰਦਰ। ਅਤੇ ਆਪਣੇ ਦੇਸ਼ ਦੀ ਤਰੱਕੀ ਵਾਸਤੇ ਆਮ ਸਮਾਜ ਕੀ ਕਰ ਸਕਦਾ ਹੈ, ਸਵਦੇਸ਼ੀ, ਇਹ ਵਿਸ਼ੇ ਇੱਥੇ ਆਉਣ ਵਾਲਾ ਹੈ। ਤਾਂ ਕੁੱਲ ਮਿਲਾ ਕੇ ਜਿਹੜੇ ਪੰਜ ਪਰਿਵਰਤਨ ਨੇ, ਇਹ ਵਿਸ਼ੇ ਸਾਰੇ ਆਉਣ ਵਾਲੇ ਹੈ। ਮੈਂ ਅੱਜ ਦੀ ਇਸ ਸਫਲ ਧਰਮ ਸੰਮੇਲਨ ਦੀ ਸਾਰੀ ਜਨਤਾ ਨੂੰ, ਆਯੋਜਕਾਂ ਨੂੰ ਵਧਾਈ ਦਿੰਦਾ ਹੋਇਆ ਆਪਣੀ ਗੱਲ ਨੂੰ ਪੂਰਾ ਕਰਦਾ ਹਾਂ। ਬਹੁਤ ਬਹੁਤ ਧੰਨਵਾਦ।